ਬਾਈ, ਅੱਜ ਦੀ ਫਿਲਮ ਜਿਹੜੀ ਅਸੀਂ ਐਕਸਪਲੇਨ ਕਰਨ ਲੱਗੇ ਹਾਂ, ਉਹਦਾ ਨਾਮ ਹੈਗਾ ਸੀਰੀਨਿਟੀ। ਇਸ ਫਿਲਮ ਦੇ ਵਿੱਚ ਇੱਕ ਆਈਲੈਂਡ ਹੁੰਦਾ ਜੋ ਕਿ ਮਿਸਟੀਰੀਅਸ ਹੁੰਦਾ ਤੇ ਉਹਦੇ ਉੱਤੇ ਇੱਕ ਡੈਲ ਨਾਮ ਦਾ ਬੰਦਾ ਫਸਿਆ ਹੁੰਦਾ ਤੇ ਉਹ ਇਹ ਜਾਣਨਾ ਚਾਹੁੰਦਾ ਹੁੰਦਾ ਵੀ ਉਹ ਇਸ ਆਈਲੈਂਡ ਦੇ ਉੱਤੇ ਆਇਆ ਕਿਵੇਂ ਤੇ ਕਦੋਂ, ਕਿਉਂਕਿ ਇਸ ਆਈਲੈਂਡ ਤੋਂ ਬਾਹਰ ਜਾਣ ਦਾ ਕੋਈ ਵੀ ਰਸਤਾ ਨਹੀਂ ਹੁੰਦਾ। ਅੱਜ ਦੀ ਸਟੋਰੀ ਬੜੀ ਹੀ ਇੰਟਰਸਟਿੰਗ ਆ, ਇਹਨੂੰ ਪੂਰੀ ਤਰ੍ਹਾਂ ਸਮਝਣ ਦੇ ਵਾਸਤੇ ਐਂਡ ਤੱਕ ਜ਼ਰੂਰ ਦੇਖੋ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਮੂਵੀ ਦੀ ਸਟੋਰੀ। ਤਾਂ ਇਸ ਫਿਲਮ ਦੀ ਸ਼ੁਰੂਆਤ ਦੇ ਵਿੱਚ ਅਸੀਂ ਡੈਲ ਨਾਮ ਦੇ ਬੰਦੇ ਨੂੰ ਦੇਖਦੇ ਹਾਂ। ਇਹ ਇਸ ਫਿਲਮ ਦਾ ਮੁੱਖ ਕਿਰਦਾਰ ਆ। ਇਹਦੇ ਕੋਲੇ ਇੱਕ ਆਪਦੀ ਕਿਸ਼ਤੀ ਆ ਤੇ ਉਹ ਮੱਛੀਆਂ ਫੜਨ ਦਾ ਸ਼ੌਕੀਨ ਆ। ਉਹ ਕਦੇ-ਕਦੇ ਪੈਸੇ ਕਮਾਉਣ ਦੇ ਵਾਸਤੇ ਜਿਹੜੇ ਟੂਰਿਸਟ ਹੁੰਦੇ ਆ, ਉਹਨਾਂ ਨੂੰ ਮੱਛੀਆਂ ਫੜਨ ਦੇ ਵਾਸਤੇ ਵੀ ਲੈ ਕੇ ਜਾਂਦਾ ਤੇ ਉਹ ਇੱਕ ਪਲਾਈਮਾਊਥ ਨਾਮ ਦੇ ਆਈਲੈਂਡ ਦੇ ਉੱਤੇ ਰਹਿੰਦਾ ਇਸ ਟਾਈਮ। ਜਿਹੜਾ ਸਾਡਾ ਡਿਲ ਹੁੰਦਾ, ਇਹ ਜਦੋਂ ਟੂਰਿਸਟਾਂ ਨੂੰ ਆਪਦੀ ਕਿਸ਼ਤੀ ਦੇ ਉੱਤੇ ਮੱਛੀਆਂ ਫੜਨ ਦੇ ਵਾਸਤੇ ਲੈ ਕੇ ਜਾਂਦਾ, ਇਹ ਉਹਨਾਂ ਦੇ ਵਾਸਤੇ ਜਿਹੜੀ ਰੋਡ ਹੁੰਦੀ ਆ ਉਹਨੂੰ ਸੈੱਟ ਕਰਦਾ। ਜਿਹੜੇ ਦੂਜੇ ਟੂਰਿਸਟ ਹੁੰਦੇ ਆ, ਉਹ ਮੱਛੀਆਂ ਨੂੰ ਫੜਦੇ, ਇਹਦੇ ਨਾਲ ਉਹਨਾਂ ਨੂੰ ਬਹੁਤ ਖੁਸ਼ੀ ਮਿਲਦੀ ਅਤੇ ਉਹ ਇਹਨੂੰ ਚੰਗੇ ਖਾਸੇ ਪੈਸੇ ਉਹਦੇ ਬਦਲੇ ਦੇ ਵਿੱਚ ਦਿੰਦੇ। ਅਤੇ ਅੱਜ ਜਦੋਂ ਜਿਹੜਾ ਡੈਲ ਹੁੰਦਾ, ਉਹ ਆਪਦੇ ਜਿਹੜੇ ਕਸਟਮਰ ਹੁੰਦੇ ਆ, ਜਿਹੜੇ ਟੂਰਿਸਟ ਹੁੰਦੇ ਆ, ਉਹਨਾਂ ਨੂੰ ਮੱਛੀ ਫੜਨ ਦੇ ਵਾਸਤੇ ਲੈ ਕੇ ਜਾਂਦਾ। ਉੱਥੇ ਕੁਝ ਖਾਸ ਹੁੰਦਾ, ਜਦੋਂ ਉਹ ਰੋਡ ਸੈੱਟ ਕਰਦਾ ਅਤੇ ਮੱਛੀ ਫੜਨ ਦੀ ਤਿਆਰੀ ਹੁੰਦੀ ਆ, ਉਹਦੀ ਰੋਡ ਦੇ ਵਿੱਚ ਇੱਕ ਮੱਛੀ ਫਸ ਜਾਂਦੀ ਆ। ਪਰ ਜਿਹੜਾ ਡਿੱਲ ਹੁੰਦਾ, ਉਹ ਰੋਡ ਜਿਹੜਾ ਟੂਰਿਸਟ ਹੁੰਦਾ ਉਹਨੂੰ ਦੇਣ ਤੋਂ ਮਨ੍ਹਾ ਕਰ ਦਿੰਦਾ, ਕਿਉਂਕਿ ਉਹ ਇੱਕ ਮੱਛੀ ਨੂੰ ਫੜਨਾ ਚਾਹੁੰਦਾ ਸੀ ਜੋ ਕਿ ਇੱਕ ਖਾਸ ਤਰ੍ਹਾਂ ਦੀ ਮੱਛੀ ਹੁੰਦੀ ਆ ਅਤੇ ਉਹ ਲੱਗਦਾ ਵੀ ਅੱਜ ਇਸ ਰੋਡ ਦੇ ਵਿੱਚ ਫਸ ਗਈ ਸੀਗੀ, ਇਸ ਕਰਕੇ ਉਹਨੂੰ ਉਹ ਟੂਰਿਸਟ ਨੂੰ ਆਪਦੀ ਰੋਡ ਦੇਣ ਤੋਂ ਮਨ੍ਹਾ ਕਰ ਦਿੱਤਾ ਸੀਗਾ। ਅਤੇ ਜਿਹੜੇ ਉਹ ਟੂਰਿਸਟ ਹੁੰਦੇ ਆ, ਉਹ ਇਹ ਗੱਲ ਤੋਂ ਦੁਖੀ ਹੋ ਜਾਂਦੇ ਆ ਵੀ ਉਹਨੇ ਉਹਨਾਂ ਨੂੰ ਰੋਡ ਕਾਹਤੋਂ ਨਹੀਂ ਦਿੱਤੀ। ਜਿਹੜਾ ਡਿੱਲ ਹੁੰਦਾ, ਉਹ ਚਾਕੂ ਕੱਢ ਲੈਂਦਾ, ਉਹਨਾਂ ਨੂੰ ਡਰਾ ਦਿੰਦਾ ਅਤੇ ਉਹ ਹਟ ਜਾਂਦੇ ਆ। ਉਸ ਤੋਂ ਬਾਅਦ ਉਸ ਤੋਂ ਬਾਅਦ ਉਹ ਨਾਰਾਜ਼ ਹੋ ਜਾਂਦੇ ਆ ਅਤੇ ਉਹ ਉਹਨੂੰ ਪੈਸਾ ਦੇਣ ਤੋਂ ਮਨ੍ਹਾ ਕਰ ਦਿੰਦੇ ਆ, ਜਾਣੀ ਕਿ ਹੁਣ ਉਹਨਾਂ ਨੂੰ ਪੈਸੇ ਨਹੀਂ ਮਿਲਣਗੇ। ਜਿਹੜਾ ਡਿੱਲ ਹੁੰਦਾ, ਉਹਦੇ ਵਾਸਤੇ ਕੋਈ ਬਾਹਲੀ ਵੱਡੀ ਗੱਲ ਨਹੀਂ ਸੀਗੀ, ਉਹਦੇ ਕੋਲ ਚੰਗੇ ਖਾਸੇ ਪੈਸੇ ਸੀਗੇ। ਪਰ ਜਿਹੜਾ ਉਹਦਾ ਸਾਥੀ ਡਿਊਕ ਹੁੰਦਾ, ਉਹਨੂੰ ਪੈਸੇ ਦੀ ਲੋੜ ਹੁੰਦੀ ਆ, ਉਹਨੇ ਆਪਦੀ ਪੋਤੀ ਦੀ ਕਾਲਜ ਦੀ ਫੀਸ ਭਰਨੀ ਹੁੰਦੀ ਆ, ਇਸ ਕਰਕੇ ਉਹ ਵੀ ਉਹ ਤੋਂ ਨਾਰਾਜ਼ ਹੋ ਜਾਂਦਾ। ਅਤੇ ਉਸ ਤੋਂ ਬਾਅਦ ਜਿਹੜਾ ਡਿੱਲ ਹੁੰਦਾ, ਉਹ ਆਪਦੇ ਸਾਥੀ ਡਿਊਕ ਨੂੰ ਇਹ ਭਰੋਸਾ ਦਿਵਾਉਂਦਾ, ਉਹ ਕਹਿੰਦਾ ਵੀ ਮੈਂ ਤੈਨੂੰ ਪੈਸੇ ਦੇ ਦੂੰਗਾ। ਉਸ ਤੋਂ ਬਾਅਦ ਉਹ ਇੱਕ ਆਪਦੀ ਫਰੈਂਡ ਡਾਇਨਾ ਨੂੰ ਮਿਲਣ ਦੇ ਵਾਸਤੇ ਜਾਂਦਾ ਅਤੇ ਉਹ ਦੋਨੇ ਇਕੱਠੇ ਸਮਾਂ ਬਿਤਾਉਂਦੇ ਨੇ। ਉਸ ਤੋਂ ਬਾਅਦ ਉਹ ਤੋਂ ਥੋੜ੍ਹੇ ਬਹੁਤ ਪੈਸੇ ਵੀ ਲੈਂਦਾ ਅਤੇ ਉਹਦੇ ਬੇਟੇ ਦੇ ਬਾਰੇ ਉਹ ਤੋਂ ਪੁੱਛਦਾ ਵੀ ਹੁਣ ਉਹ ਕਿੱਥੇ ਆ ਅਤੇ ਕਿਵੇਂ ਆ। ਅਤੇ ਜਿਹੜਾ ਆਪਣਾ ਡਿੱਲ ਹੁੰਦਾ, ਇਹ ਆਪਦੇ ਸਾਥੀ ਡਿਊਕ ਦੇ ਬਾਰੇ ਵੀ ਇਹ ਚੀਜ਼ ਚਾਹੁੰਦਾ ਸੀਗਾ। ਉਹ ਕਹਿੰਦਾ ਸੀਗਾ ਵੀ ਉਹਨੂੰ ਕਿਤੇ ਹੋਰ ਚੰਗੀ ਨੌਕਰੀ ਮਿਲ ਜਾਵੇ ਜਿੱਥੇ ਉਹਨੂੰ ਚੰਗੇ ਖਾਸੇ ਪੈਸੇ ਮਿਲਣ। ਉਸ ਤੋਂ ਬਾਅਦ ਉਹ ਇੱਕ ਬਾਰ ਦੇ ਵਿੱਚ ਜਾਂਦਾ। ਉਸ ਬਾਰ ਦੇ ਵਿੱਚ ਜਦੋਂ ਗੱਲਬਾਤ ਕਰਦਾ ਤਾਂ ਸਾਨੂੰ ਇਹ ਪਤਾ ਲੱਗਦਾ ਵੀ ਉੱਥੋਂ ਦੇ ਜਿਹੜੇ ਲੋਕ ਹੁੰਦੇ ਆ, ਉਹਨਾਂ ਨੂੰ ਇੱਕ ਦੂਜੇ ਦੇ ਬਾਰੇ ਛੋਟੀਆਂ-ਛੋਟੀਆਂ ਜਿਹੜੀਆਂ ਬਰੀਕੀ ਗੱਲਾਂ ਹੁੰਦੀਆਂ, ਉਹ ਵੀ ਪਤਾ ਹੁੰਦੀਆਂ। ਇਹ ਕਿਉਂ ਹੁੰਦੀਆਂ, ਤੁਹਾਨੂੰ ਅੱਗੇ ਕਹਾਣੀ ਦੇ ਵਿੱਚ ਪਤਾ ਲੱਗ ਜੂਗਾ। ਅਤੇ ਉੱਥੇ ਉਸੇ ਬਾਰ ਦੇ ਵਿੱਚ ਜਿਹੜਾ ਉਹਦਾ ਬਾਰ ਟੈਂਡਰ ਹੁੰਦਾ, ਉਹ ਡਿੱਲ ਨੂੰ ਕਹਿੰਦਾ ਵੀ ਤੂੰ ਚਾਰ ਵਾਰੀ ਉਹ ਮੱਛੀ ਨੂੰ ਫੜਨ ਦੀ ਕੋਸ਼ਿਸ਼ ਕੀਤੀ ਆ, ਤੈਨੂੰ ਉਸ ਮੱਛੀ ਨੂੰ ਕੁਝ ਖਾਸ ਨਾਮ ਦੇਣਾ ਚਾਹੀਦਾ। ਉਹ ਕਹਿੰਦਾ ਵੀ ਉਹਦਾ ਨਾਮ ਜਸਟਿਸ ਹੈਗਾ। ਉਸ ਤੋਂ ਬਾਅਦ ਉਹ ਆਪਣੇ ਸਾਥੀ ਡਿਊਕ ਨੂੰ ਪੈਸੇ ਦੇਣ ਦੇ ਵਾਸਤੇ ਜਾਂਦਾ ਅਤੇ ਉਹਨੂੰ ਕਹਿੰਦਾ ਵੀ ਆਪਾਂ ਕੱਲ੍ਹ ਸਵੇਰੇ ਫੇਰ ਸਮੁੰਦਰ ਦੇ ਵਿੱਚ ਜਾਵਾਂਗੇ। ਜਿਹੜਾ ਡਿਊਕ ਹੁੰਦਾ, ਉਹਨੂੰ ਪੁੱਛਦਾ ਵੀ ਆਪਣੇ ਨਾਲ ਕਿੰਨੇ ਕਲਾਇੰਟ ਜਾਣਗੇ, ਕਿੰਨੇ ਟੂਰਿਸਟ ਜਾਣਗੇ। ਉਹ ਕਹਿੰਦਾ ਵੀ ਆਪਾਂ ਦੋਨੇ ਜਾਵਾਂਗੇ।
ਤੇ ਮੈਂ ਜਿਹੜੀ ਮੱਛੀ ਦੀ ਤਲਾਸ਼ ਦੇ ਵਿੱਚ ਆ, ਮੈਂ ਉਹਨੂੰ ਫੜਨਾ ਚਾਹੁੰਦਾ। ਤੇ ਦੂਜੇ ਪਾਸੇ ਜਿਹੜਾ ਡਿਊਕ ਹੁੰਦਾ, ਉਹ ਡਿਲ ਦੇ ਇਸ ਫੈਸਲੇ ਤੋਂ ਇੰਨਾ ਖੁਸ਼ ਨਹੀਂ ਹੁੰਦਾ, ਕਿਉਂਕਿ ਉਹਨਾਂ ਦੇ ਇਸ ਚੀਜ਼ ਦੇ ਵਿੱਚ ਪੈਸੇ ਲੱਗ ਰਹੇ ਹੁੰਦੇ ਆ। ਉਸ ਤੋਂ ਬਾਅਦ ਜਿਹੜਾ ਡਿਲ ਹੁੰਦਾ, ਉਹ ਆਪਣੇ ਘਰੇ ਚਲਿਆ ਜਾਂਦਾ ਤੇ ਉਹਨੂੰ ਉਹਦੇ ਬੇਟੇ ਦੀ ਯਾਦ ਆਉਂਦੀ ਆ, ਜਿਹੜਾ ਕਿ ਹੁਣ ਆਪਦੀ ਮਾਂ ਦੇ ਕੋਲ ਆ। ਇਹਨਾਂ ਦੋਨਾਂ ਦਾ ਤਲਾਕ ਹੋ ਗਿਆ ਸੀਗਾ ਤੇ ਉਹ ਆਪਦੀ ਮਾਂ ਦੇ ਨਾਲ ਰਹਿਣ ਲੱਗ ਗਿਆ ਸੀਗਾ। ਉਸ ਤੋਂ ਬਾਅਦ ਅਗਲੇ ਦਿਨ ਇਹ ਦੋਨੇ ਸਮੁੰਦਰ ਦੇ ਵਿੱਚ ਨਿਕਲ ਜਾਂਦੇ ਆ। ਸਾਰੇ ਦਾ ਸਾਰਾ ਦਿਨ ਬੀਤ ਜਾਂਦਾ, ਪਰ ਜਿਹੜਾ ਡਿਲ ਹੁੰਦਾ ਉਹਨੂੰ ਉਹ ਮੱਛੀ ਨਹੀਂ ਮਿਲਦੀ ਜਿਹੜੀ ਦੀ ਉਹਨੂੰ ਤਲਾਸ਼ ਆ। ਉਸ ਤੋਂ ਬਾਅਦ ਜਿਹੜਾ ਡਿਲ ਹੁੰਦਾ, ਉਹ ਡਿਊਕ ਨੂੰ ਕਹਿੰਦਾ ਵੀ ਤੂੰ ਮੇਰੇ ਵਾਸਤੇ ਮਨਹੂਸ ਆ, ਜਦੋਂ ਦੀ ਤੇਰੀ ਪਤਨੀ ਦੀ ਮੌਤ ਹੋਈ ਆ ਤੂੰ ਮੇਰੇ ਵਾਸਤੇ ਬੈਡ ਲੱਕ ਆ। ਇਹ ਗੱਲ ਸੁਣ ਕੇ ਜਿਹੜਾ ਡਿਊਕ ਹੁੰਦਾ, ਉਹਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ। ਉਹ ਆਪਣਾ ਸਮਾਨ ਲੈ ਕੇ ਉਹਦੀ ਕਿਸ਼ਤੀ ਦੇ ਉੱਤੋਂ ਚਲਾ ਜਾਂਦਾ। ਜਿਹੜਾ ਡਿਲ ਹੁੰਦਾ, ਉਹਨੇ ਜਾਣਬੁੱਝ ਕੇ ਉਹਨੂੰ ਇਹ ਚੀਜ਼ਾਂ ਕਹੀਆਂ ਸੀਗੀਆਂ ਤਾਂ ਕਿ ਜਿਹੜਾ ਡਿਊਕ ਆ ਉਹ ਉਹਦੇ ਕੋਲੋਂ ਚਲਾ ਜਾਵੇ ਤੇ ਕਿਤੇ ਹੋਰ ਨੌਕਰੀ ਲੱਭ ਲਵੇ। ਉਸ ਤੋਂ ਬਾਅਦ ਜਦੋਂ ਉਹ ਉਸੇ ਬਾਰ ਦੇ ਵਿੱਚ ਜਾਂਦਾ, ਜਿਹੜਾ ਉਹ ਬਾਰਟੈਂਡਰ ਹੁੰਦਾ ਉਹਨੂੰ ਮਛਲੀ ਦੇ ਬਾਰੇ ਪੁੱਛਦਾ। ਉਸ ਤੋਂ ਬਾਅਦ ਉਹਨੂੰ ਉੱਥੇ ਮਿਲਣ ਦੇ ਵਾਸਤੇ ਉਹਦੀ ਜਿਹੜੀ ਪਤਨੀ ਹੁੰਦੀ ਹੈ, ਐਕਸ ਵਾਈਫ, ਉਹਦਾ ਨਾਮ ਹੁੰਦਾ ਕੈਰਨ, ਉਹ ਉਹਨੂੰ ਉੱਥੇ ਮਿਲਣ ਦੇ ਵਾਸਤੇ ਆਉਂਦੀ ਆ। ਉਸ ਤੋਂ ਬਾਅਦ ਜਿਹੜਾ ਡਿਲ ਹੁੰਦਾ, ਉਹਨੂੰ ਪਤਾ ਹੁੰਦਾ ਵੀ ਜਿਹੜੀ ਉਹਦੀ ਪਤਨੀ ਆ ਉਹ ਬਿਨਾਂ ਕਿਸੇ ਮਕਸਦ ਤੋਂ ਇੱਥੇ ਨਹੀਂ ਆਈ, ਉਹਦਾ ਕੋਈ ਨਾ ਕੋਈ ਕਾਰਨ ਆ। ਉਸ ਤੋਂ ਬਾਅਦ ਉਹ ਆਪਣੀ ਬੋਟ, ਆਪਣੀ ਕਿਸ਼ਤੀ ਦੇ ਉੱਤੇ ਆਪਣੀ ਪਤਨੀ ਨੂੰ ਲੈ ਕੇ ਜਾਂਦਾ ਤੇ ਉੱਥੇ ਜਾ ਕੇ ਉਹਨੂੰ ਪੁੱਛਦਾ ਵੀ ਤੇਰਾ ਕੀ ਮਕਸਦ ਆ, ਤੂੰ ਮੇਰੇ ਕੋਲੇ ਕਾਹਤੋਂ ਆਈ ਆ। ਇੱਥੇ ਸਾਨੂੰ ਇਹ ਵੀ ਪਤਾ ਲੱਗਦਾ ਵੀ ਜਿਹੜਾ ਡਿਲ ਹੁੰਦਾ ਉਹ ਪਹਿਲਾਂ ਐਕਸ ਆਰਮੀ ਮੈਨ ਵੀ ਹੁੰਦਾ, ਉਹ ਪਹਿਲਾਂ ਆਰਮੀ ਦੇ ਵਿੱਚ ਸੀਗਾ, ਕਿਸੇ ਨਿੱਜੀ ਕਾਰਨ ਦੇ ਕਰਕੇ ਉਹਨੂੰ ਉਸ ਨੌਕਰੀ ਨੂੰ ਛੱਡ ਦਿੱਤਾ ਸੀਗਾ। ਉਸ ਤੋਂ ਬਾਅਦ ਜਿਹੜੀ ਕੈਰਨ ਹੁੰਦੀ ਆ, ਉੱਥੇ ਉਹਨੂੰ ਕਹਿੰਦੀ ਆ ਵੀ ਤੂੰ ਸਹੀ ਸੀਗਾ, ਮੈਂ ਤੈਨੂੰ ਛੱਡ ਕੇ ਗਲਤੀ ਕੀਤੀ। ਉਸਨੇ ਡਿਲ ਨੂੰ ਛੱਡ ਕੇ ਇੱਕ ਅਮੀਰ ਬੰਦੇ ਦੇ ਨਾਲ ਵਿਆਹ ਕਰਵਾ ਲਿਆ ਸੀਗਾ। ਉਹ ਬੰਦਾ ਅਮੀਰ ਤਾਂ ਹੁੰਦਾ, ਪਰ ਉਹ ਬੰਦਾ ਇੰਨਾ ਚੰਗਾ ਨਹੀਂ ਹੁੰਦਾ। ਹੁਣ ਉਹ ਉਹਦੇ ਨਾਲ ਖੁਸ਼ ਨਹੀਂ ਹੁੰਦੀ। ਉਸ ਤੋਂ ਬਾਅਦ ਜਿਹੜਾ ਡਿਲ ਹੁੰਦਾ, ਉਹ ਆਪਣੇ ਬੇਟੇ ਪੈਟਰਿਕ ਦੇ ਬਾਰੇ ਕੈਰਨ ਤੋਂ ਪੁੱਛਦਾ। ਉਸ ਤੋਂ ਬਾਅਦ ਉਹ ਰੋਣ ਲੱਗ ਜਾਂਦੀ ਆ ਤੇ ਉਹ ਰੋਂਦੀ ਰੋਂਦੀ ਉੱਥੇ ਡਿਲ ਨੂੰ ਇਹ ਦੱਸਦੀ ਹੈ ਵੀ ਜਿਹੜਾ ਪੈਟਰਿਕ ਆ ਉਹ ਆਪਣੇ ਕਮਰੇ ਦੇ ਵਿੱਚ ਹੀ ਬੰਦ ਰਹਿੰਦਾ, ਉਹ ਸਾਰਾ ਦਿਨ ਕੰਪਿਊਟਰ ਦੇ ਉੱਤੇ ਵੀਡੀਓ ਗੇਮਾਂ ਹੀ ਖੇਡਦਾ ਰਹਿੰਦਾ। ਜਿਹੜੇ ਉਹਦੇ ਟੀਚਰਸ ਨੇ ਉਹ ਕਹਿੰਦੇ ਨੇ ਵੀ ਉਹ ਇੱਕ ਬਹੁਤ ਹੀ ਹੋਸ਼ਿਆਰ ਬੱਚਾ, ਪਰ ਉਹਨੂੰ ਆਪਦੇ ਪਿਓ ਦੀਆਂ ਫਾਲਤੂ ਗੱਲਾਂ ਨਾ ਸੁਣਨੀਆਂ ਪੈਣ, ਇਸ ਕਰਕੇ ਉਹ ਕਮਰੇ ਦੇ ਵਿੱਚ ਬੰਦ ਰਹਿੰਦਾ ਤੇ ਉਹ ਬਹੁਤ ਜ਼ਿਆਦਾ ਉਦਾਸ ਰਹਿੰਦਾ। ਉਹ ਇਸੇ ਮਕਸਦ ਤੋਂ ਇੱਥੇ ਆਈ ਸੀਗੀ। ਉਹ ਡਿਲ ਨੂੰ ਕਹਿੰਦੀ ਵੀ ਮੈਂ ਉਹਨੂੰ ਛੱਡ ਵੀ ਨਹੀਂ ਸਕਦੀ। ਡਿਲ ਨੇ ਉਹਨੂੰ ਕਿਹਾ ਸੀਗਾ ਵੀ ਤੂੰ ਉਹਨੂੰ ਤਲਾਕ ਦੇ ਦੇ। ਉਹ ਕਹਿੰਦੀ ਜੇ ਮੈਂ ਉਹਨੂੰ ਛੱਡੂੰਗੀ ਤਾਂ ਉਹ ਮੈਨੂੰ ਮਾਰ ਦੇਊਗਾ। ਉਹ ਇੱਥੇ ਉਹਨੂੰ ਇੱਕ ਆਫਰ ਦਿੰਦੀ ਆ। ਉਹ ਕਹਿੰਦੀ ਆ ਵੀ ਆਪਾਂ ਦੋਨੇ ਮਿਲ ਕੇ ਜਿਹੜਾ ਮੇਰਾ ਪਤੀ ਆ ਹੁਣ, ਜਿਹੜਾ ਅਮੀਰ ਬੰਦਾ, ਉਹਨੂੰ ਆਪਾਂ ਮਾਰ ਦਿੰਦੇ ਆ, ਉਹਦੇ ਬਦਲੇ ਮੈਂ ਤੈਨੂੰ ਦਸ ਮਿਲੀਅਨ ਡਾਲਰ ਵੀ ਦੇਊਂਗੀ। ਪਰ ਜਿਹੜਾ ਡਿਲ ਹੁੰਦਾ ਉਹ ਕਿਸੇ ਇਨਸਾਨ ਨੂੰ ਮਾਰਨਾ ਨਹੀਂ ਚਾਹੁੰਦਾ ਹੁੰਦਾ, ਇਸ ਕਰਕੇ ਇੱਕ ਵਾਰੀ ਉਹ ਇਸ ਗੱਲ ਨੂੰ ਇਨਕਾਰ ਕਰ ਦਿੰਦਾ। ਉਸ ਤੋਂ ਬਾਅਦ ਜਿਹੜਾ ਡਿਲ ਹੁੰਦਾ ਉਹ ਉੱਥੋਂ ਨਿਕਲ ਜਾਂਦਾ ਤੇ ਉਹਨੂੰ ਭਾਲਦਾ ਹੋਇਆ ਇੱਕ ਆਦਮੀ ਉੱਥੇ ਆਉਂਦਾ। ਉਹ ਆਦਮੀ ਉਹਨੂੰ ਮਿਲਣਾ ਚਾਹੁੰਦਾ ਹੁੰਦਾ। ਉਹ ਪਿਛਲੇ ਕਈ ਦਿਨਾਂ ਤੋਂ ਉਹਦੇ ਉੱਤੇ ਨਿਗਾਹ ਰੱਖ ਰਿਹਾ ਹੁੰਦਾ, ਪਰ ਉਹ ਉਹਨੂੰ ਹੁਣ ਤੱਕ ਮਿਲ ਨਹੀਂ ਸੀ ਸਕਿਆ। ਅਗਲੇ ਦਿਨ ਜਿਹੜਾ ਡਿਲ ਹੁੰਦਾ ਉਹ ਸਮੁੰਦਰ ਦੇ ਵਿੱਚ ਨਹਾ ਰਿਹਾ ਹੁੰਦਾ। ਉਹਨੂੰ ਆਪਦੇ ਬੱਚੇ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਤੇ ਉਹਨੂੰ ਇੱਕ ਪਲ ਦੇ ਵਾਸਤੇ ਉਹਦਾ ਜਿਹੜਾ ਚਿਹਰਾ ਗਾ ਉਹ ਵੀ ਦਿਖਾਈ ਦਿੰਦਾ। ਉਸ ਤੋਂ ਬਾਅਦ ਸਾਨੂੰ ਉਹਦਾ ਮੁੰਡਾ ਪੈਟਰਿਕ ਦਿਖਾਇਆ ਜਾਂਦਾ।
ਜੋ ਕਿ ਆਪਣੇ ਕਮਰੇ ਦੇ ਵਿੱਚ ਬੰਦ ਹੁੰਦਾ ਤੇ ਇਹਨਾਂ ਦੋਨਾਂ ਪਿਓ ਪੁੱਤਾਂ ਦੇ ਵਿੱਚ ਕੁਝ ਤਾਂ ਕਨੈਕਸ਼ਨ ਹੁੰਦਾ ਗਾ। ਤੇ ਦੂਜੇ ਪਾਸੇ ਜਿਹੜੀ ਕੈਰਨ ਹੁੰਦੀ ਆ, ਉਹਨੂੰ ਭਾਲਦਾ ਹੋਇਆ ਹੋਟਲ ਦੇ ਵਿੱਚ ਉਹਦਾ ਅਮੀਰ ਪਤੀ ਵੀ ਉੱਥੇ ਪਹੁੰਚ ਜਾਂਦਾ। ਤੇ ਜਿਹੜੀ ਕੈਰਨ ਹੁੰਦੀ ਆ, ਉੱਥੇ ਉਹ ਡਰ ਗਈ ਸੀਗੀ ਕਿਉਂਕਿ ਜਿਹੜਾ ਉਹਦਾ ਪਤੀ ਸੀਗਾ ਉਹ ਦੋ ਦਿਨਾਂ ਤੋਂ ਬਾਅਦ ਆਉਣ ਵਾਲਾ ਸੀਗਾ, ਉਹ ਪਹਿਲਾਂ ਹੀ ਆ ਗਿਆ ਸੀਗਾ। ਉਸ ਤੋਂ ਬਾਅਦ ਆਉਣ ਤੋਂ ਬਾਅਦ ਹੀ ਉਹ ਉਹਨੂੰ ਟੌਰਚਰ ਕਰਨ ਲੱਗ ਜਾਂਦਾ। ਤੇ ਅਗਲੇ ਦਿਨ ਜਿਹੜਾ ਡਿਲ ਹੁੰਦਾ, ਉਹ ਇੱਕ ਦੁਕਾਨ ਦੇ ਉੱਤੇ ਫਿਸ਼ਿੰਗ ਦਾ ਸਮਾਨ ਲੈਣ ਦੇ ਵਾਸਤੇ ਜਾਂਦਾ। ਉੱਥੇ ਜਿਹੜੀ ਉਹ ਲੇਡੀ ਹੁੰਦੀ ਆ, ਉਹ ਦੱਸਦੀ ਆ ਵੀ ਜਿਹੜਾ ਫਰੈਂਕ ਆ ਉਹਦੇ ਬਾਰੇ ਲੋਕ ਇਹ ਗੱਲਾਂ ਕਰ ਰਹੇ ਆ ਵੀ ਉਹ ਆਪਦੀ ਪਤਨੀ ਨੂੰ ਇੱਕ ਘੰਟੇ ਤੱਕ ਬੈਲਟਾਂ ਦੇ ਨਾਲ ਕੁੱਟਦਾ ਰਿਹਾ ਤੇ ਜਿਹੜੀ ਕੈਰਨ ਆ ਉਹਦੇ ਮੂੰਹ ਦੇ ਵਿੱਚੋਂ ਇੱਕ ਵੀ ਆਵਾਜ਼ ਨਹੀਂ ਨਿਕਲੀ। ਜਿਹੜਾ ਡੈਲ ਹੁੰਦਾ ਉਹ ਇਸ ਗੱਲ ਨੂੰ ਇਗਨੋਰ ਕਰਦਾ, ਉਹ ਇਹਦੇ ਉੱਤੇ ਕੋਈ ਵੀ ਪ੍ਰਤੀਕਿਰਿਆ ਨਹੀਂ ਦਿੰਦਾ ਤੇ ਉੱਥੋਂ ਚਲਿਆ ਜਾਂਦਾ। ਤੇ ਉਸ ਤੋਂ ਬਾਅਦ ਜਿਹੜਾ ਫਰੈਂਕ ਤੇ ਕੈਰਨ ਹੁੰਦੀ ਆ, ਉਹ ਦੋਨੇ ਉਸੇ ਦੀ ਕਿਸ਼ਤੀ ਦੇ ਉੱਤੇ ਉਹਦਾ ਇੰਤਜ਼ਾਰ ਕਰ ਰਹੇ ਹੁੰਦੇ ਆ। ਤੇ ਫਰੈਂਕ ਉਹਨੂੰ ਕਹਿੰਦਾ ਵੀ ਮੇਰੀ ਪਤਨੀ ਨੇ ਦੱਸਿਆ ਵੀ ਤੂੰ ਸਾਨੂੰ ਫਿਸ਼ਿੰਗ ਦੇ ਵਾਸਤੇ ਨਹੀਂ ਲੈ ਕੇ ਜਾਵੇਂਗਾ। ਉਹ ਕਹਿੰਦਾ ਵੀ ਮੈਂ ਕੁਝ ਨਿਯਮਾਂ ਦੀ ਉਲੰਘਣਾ ਕੀਤੀ ਹੈ, ਇਸ ਕਰਕੇ ਮੇਰੇ ਉੱਤੇ ਹੁਣ ਕੁਝ ਪਾਬੰਦੀਆਂ ਨੇ, ਇਸ ਕਰਕੇ ਮੈਂ ਕਿਸੇ ਨੂੰ ਵੀ ਇਕੱਲੇ ਬੋਟ ਦੇ ਵਿੱਚ ਫਿਸ਼ਿੰਗ ਦੇ ਵਾਸਤੇ ਨਹੀਂ ਲੈ ਕੇ ਜਾ ਸਕਦਾ। ਤੇ ਉਸ ਤੋਂ ਬਾਅਦ ਜਿਹੜਾ ਫਰੈਂਕ ਹੁੰਦਾ ਉਹ ਡੈਲ ਨੂੰ ਕਹਿੰਦਾ ਵੀ ਇਹ ਛੋਟੇ ਜਿਹੇ ਆਈਲੈਂਡ ਦੇ ਵਿੱਚ ਪੈਸਿਆਂ ਦੇ ਅੱਗੇ ਸਾਰੇ ਨਿਯਮ ਆ ਜਿਹੜੇ ਹਾਰ ਜਾਂਦੇ ਆ, ਤੂੰ ਦੱਸ ਵੀ ਕਿੰਨੇ ਪੈਸੇ ਲੈਣੇ ਆ। ਉਹ ਫਿਰ ਵੀ ਨਹੀਂ ਮੰਨਦਾ। ਉਹ ਕਹਿੰਦਾ ਵੀ ਹਰ ਇੱਕ ਬੰਦੇ ਦੀ ਕੋਈ ਨਾ ਕੋਈ ਕੀਮਤ ਹੁੰਦੀ ਆ। ਉਹ ਕਹਿੰਦਾ ਕੱਲ੍ਹ ਨੂੰ ਮੈਂ ਤੇਰੀ ਬੋਟ ਦੇ ਉੱਤੇ ਆਊਂਗਾ ਤੇ ਤੂੰ ਮੈਨੂੰ ਫਿਸ਼ਿੰਗ ਦੇ ਵਾਸਤੇ ਲੈ ਕੇ ਜਾਵੇਂਗਾ। ਉਸ ਤੋਂ ਬਾਅਦ ਉਹੀ ਬੰਦਾ ਜਿਹੜਾ ਡਿਲ ਨੂੰ ਭਾਲਦਾ ਹੋਇਆ ਪਹਿਲਾਂ ਆਇਆ ਸੀਗਾ, ਉਹ ਦੁਬਾਰਾ ਆਉਂਦਾ। ਹੁਣ ਵੀ ਜਿਹੜਾ ਡਿਲ ਹੁੰਦਾ ਉਹਦੀ ਗੱਲ ਸੁਣੇ ਤੋਂ ਬਿਨਾਂ ਹੀ ਉੱਥੋਂ ਚਲਿਆ ਜਾਂਦਾ। ਤੇ ਉਸ ਤੋਂ ਬਾਅਦ ਜਿਹੜਾ ਬੰਦਾ ਡਿਲ ਨੂੰ ਭਾਲਣ ਦੇ ਵਾਸਤੇ ਆਇਆ ਹੁੰਦਾ, ਉਹ ਕਹਿੰਦਾ ਵੀ ਮੈਂ ਵੀਹ ਸਕਿੰਟ ਲੇਟ ਹੋ ਗਿਆ। ਉਹ ਆਪਦੀ ਘੜੀ ਨੂੰ ਦੇਖਦਾ। ਉਸ ਤੋਂ ਬਾਅਦ ਜਿਹੜਾ ਸੀਨ ਆ ਉਹ ਸ਼ਿਫਟ ਹੁੰਦਾ ਤੇ ਅਸੀਂ ਡਿਲ ਨੂੰ ਦੇਖਦੇ ਹਾਂ, ਉਹ ਬਿੱਲੀ ਫੜਾਉਣ ਦੇ ਵਾਸਤੇ ਗਿਆ ਸੀਗਾ। ਜਿਹੜੀ ਡਾਇਨਾ ਹੁੰਦੀ ਉਹਦੀ ਬਿੱਲੀ ਗਵਾਚ ਗਈ ਸੀਗੀ ਤੇ ਉਹ ਉਹਨੂੰ ਭਾਲ ਕੇ ਵਾਪਸ ਕਰਨ ਦੇ ਵਾਸਤੇ ਗਿਆ ਸੀਗਾ। ਉੱਥੇ ਜਿਹੜੀ ਡਾਇਨਾ ਹੁੰਦੀ ਆ ਉਹ ਡਿਲ ਨੂੰ ਕਹਿੰਦੀ ਵੀ ਮੈਂ ਸੁਣਿਆ ਜਿਹੜੀ ਕੈਰਨ ਆ ਉਹਨੇ ਤੇਥੋਂ ਸਹਾਇਤਾ ਮੰਗੀ ਸੀਗੀ ਤੇ ਤੂੰ ਉਹਦੀ ਸਹਾਇਤਾ ਕਰ ਕਾਹਤੋਂ ਨਹੀਂ ਦਿੱਤੀ। ਉਸ ਤੋਂ ਬਾਅਦ ਜਿਹੜਾ ਡਿਲ ਦਾ ਸਾਥੀ ਹੁੰਦਾ ਡਿਊਕ, ਜਿਹੜਾ ਕਿ ਉਹਨੇ ਭਜਾਤਾ ਸੀਗਾ, ਉਹ ਵਾਪਸ ਆਉਂਦਾ। ਉਹਨੂੰ ਪਤਾ ਲੱਗ ਜਾਂਦਾ ਵੀ ਜਿਹੜਾ ਫਰੈਂਕ ਆ ਉਹਨੂੰ ਇੱਕ ਗੇੜੇ ਦੇ ਵਾਸਤੇ ਦਸ ਹਜ਼ਾਰ ਡਾਲਰ ਦੇਣਾ ਚਾਹੁੰਦਾ। ਉਸ ਤੋਂ ਬਾਅਦ ਉਹ ਕਹਿੰਦਾ ਵੀ ਮੈਂ ਆਪਦੀ ਪੋਤੀ ਦੀ ਕਾਲਜ ਦੀ ਫੀਸ ਭਰਨੀ ਆ, ਤੂੰ ਕਿਰਪਾ ਕਰਕੇ ਉਹਦਾ ਜਿਹੜਾ ਆਫਰ ਆ ਉਹਨੂੰ ਮੰਨ ਲਾ। ਤੇ ਜਿਹੜਾ ਡਿਊਕ ਹੁੰਦਾ ਉਹ ਡਿਲ ਨੂੰ ਇਹ ਵੀ ਕਹਿੰਦਾ ਮੈਨੂੰ ਪਤਾ ਲੱਗ ਗਿਆ ਵੀ ਤੂੰ ਮੈਨੂੰ ਇੱਥੋਂ ਕਾਹਤੋਂ ਭੇਜਿਆ ਸੀਗਾ। ਉਹ ਕਹਿੰਦਾ ਮੈਨੂੰ ਤੇਰੀ ਨਰਮਦਿਲੀ ਦੀ ਲੋੜ ਨਹੀਂ, ਮੈਨੂੰ ਤੇਰੀ ਮਦਦ ਦੀ ਲੋੜ ਆ, ਤੂੰ ਉਹਦਾ ਆਫਰ ਮੰਨ ਤੇ ਆਪਾਂ ਪੈਸੇ ਲਈਏ। ਉਸ ਤੋਂ ਬਾਅਦ ਜਿਹੜਾ ਡਿਲ ਹੁੰਦਾ ਉਹ ਡਿਊਕ ਦੀ ਗੱਲ ਮੰਨ ਲੈਂਦਾ। ਉਹ ਕਹਿੰਦਾ ਵੀ ਮੈਂ ਤੇਰੀ ਸਹਾਇਤਾ ਕਰੂੰਗਾ। ਉੱਥੇ ਜਿਹੜੀ ਕੈਰਨ ਹੁੰਦੀ ਆ ਉਹ ਆ ਜਾਂਦੀ ਆ ਤੇ ਜਿਹੜਾ ਡਿਲ ਹੁੰਦਾ ਉਹ ਕਹਿੰਦਾ ਵੀ ਮੈਂ ਸਿਰਫ ਤੁਹਾਨੂੰ ਇੱਕ ਝੂਟੇ ਵਾਸਤੇ, ਇੱਕ ਗੇੜੇ ਵਾਸਤੇ ਜ਼ਰੂਰ ਕਿਸ਼ਤੀ ਦੇ ਉੱਤੇ ਲੈ ਕੇ ਜਾਊਂਗਾ, ਪਰ ਮੈਂ ਉਹਨੂੰ ਮਾਰੂੰਗਾ ਨਹੀਂ। ਉਹ ਕਹਿੰਦੀ ਜੇ ਤੂੰ ਇੱਦਾਂ ਨਹੀਂ ਕਰੇਂਗਾ ਤਾਂ ਉਹ ਮੈਨੂੰ ਤੇ ਤੇਰੇ ਮੁੰਡੇ ਪੈਟਰਿਕ ਨੂੰ ਮਾਰ ਦੇਊਗਾ। ਉਹ ਕਹਿੰਦੀ ਵੀ ਮੈਨੂੰ ਪਤਾ ਉਹ ਕਮਰੇ ਦੇ ਵਿੱਚ ਬਹਿ ਕੇ ਕੰਪਿਊਟਰ ਤੋਂ ਤੇਰੀਆਂ ਗੱਲਾਂ ਸੁਣ ਸਕਦਾ, ਤੁਸੀਂ ਦੋਨੇ ਇੱਕ ਦੂਜੇ ਨਾਲ ਕਨੈਕਟਡ ਹੋ। ਉਸ ਤੋਂ ਬਾਅਦ ਜਿਹੜਾ ਡਿਲ ਹੁੰਦਾ ਉਹਦੀ ਗੱਲ ਦਾ ਕੋਈ ਵੀ ਜਵਾਬ ਨਹੀਂ ਦਿੰਦਾ। ਅਗਲੇ ਦਿਨ ਉਹ ਆਪਣੀ ਬੋਟ ਦੇ ਉੱਤੇ ਹੁੰਦੇ ਨੇ ਤੇ ਉੱਥੇ ਫਰੈਂਕ ਵੀ ਹੁੰਦਾ, ਕੈਰਨ ਹੁੰਦੀ ਆ ਤੇ ਡਿਊਕ ਹੁੰਦਾ। ਜਿਹੜਾ ਡਿਲ ਹੁੰਦਾ ਉਹਨੂੰ ਪਤਾ ਨਹੀਂ ਕਿਉਂ ਉੱਥੇ ਐਂ ਲੱਗਦਾ ਵੀ ਇੱਥੇ ਕੋਈ ਗੜਬੜ ਆ। ਉਹ ਇਹ ਗੱਲ ਡਿਊਕ ਨੂੰ ਵੀ ਕਹਿੰਦਾ। ਉਸ ਤੋਂ ਬਾਅਦ ਉਹ ਫਰੈਂਕ ਨੂੰ ਪੁੱਛਦਾ ਵੀ ਤੇਰੀ ਜ਼ਿੰਦਗੀ ਦੇ ਵਿੱਚ ਕੀ ਚੱਲ ਰਿਹਾ ਤੇ ਤੇਰੇ ਬੱਚੇ ਹੈਗੇ ਆ। ਉਹ ਕਹਿੰਦਾ ਵੀ ਮੇਰੇ ਇੱਕ ਸੌਤੇਲਾ ਮੁੰਡਾ, ਮੈਂ ਉਹਦੇ ਨਾਲ ਬਹੁਤ ਕੋਸ਼ਿਸ਼ ਕੀਤੀ ਆ ਵੀ ਮੈਂ ਉਹਦੇ ਨਾਲ ਦੋਸਤੀ ਕਰ ਸਕਾਂ, ਪਰ ਉਹ ਮੇਰੇ ਨਾਲ ਦੋਸਤੀ ਨਹੀਂ ਕਰਦਾ। ਉਹ ਸਾਰਾ ਦਿਨ ਕੰਪਿਊਟਰ ਦੇ ਉੱਤੇ ਲੱਗਿਆ ਰਹਿੰਦਾ। ਜਿਹੜੇ ਉਹਦੇ ਮੈਥ ਦੇ ਟੀਚਰ ਆ, ਉਹ ਕਹਿੰਦੇ ਆ ਵੀ ਉਹ ਜੀਨੀਅਸ ਆ, ਪਰ ਉਹ ਇੱਕ ਬੇਕਾਰ ਜਿਹੀ ਗੇਮ ਖੇਡੀ ਜਾਂਦਾ ਜਿਹਦੇ ਵਿੱਚ ਇੱਕ ਬੰਦਾ ਸਾਰਾ ਦਿਨ ਫਿਸ਼ਿੰਗ ਕਰੀ ਜਾਂਦਾ, ਉਹ ਉਸੇ ਦੇ ਵਿੱਚ ਹੀ ਲੱਗਿਆ ਰਹਿੰਦਾ। ਤਾਂ ਜਿਹੜਾ ਡਿਲ ਹੁੰਦਾ, ਉਹ ਉਹਨੂੰ ਕਹਿੰਦਾ ਵੀ ਫਰੈਂਕ, ਤੇਰਾ ਬੱਚਾ ਤੇਰੇ ਤੋਂ ਇੰਨੀ ਨਫ਼ਰਤ ਕਾਹਤੋਂ ਕਰਦਾ? ਉਹ ਕਹਿੰਦਾ ਵੀ ਪਤਾ ਨਹੀਂ, ਪਰ ਮੈਨੂੰ ਇਹ ਲੱਗਦਾ ਇੱਕ ਦਿਨ ਮੈਂ ਉਹਨੂੰ ਮਾਰ ਦੇਊਂਗਾ। ਇਹ ਗੱਲ ਨੂੰ ਸੁਣ ਕੇ ਡਿਲ ਨੂੰ ਕਾਫੀ ਗੁੱਸਾ ਆਉਂਦਾ। ਡਿਲ ਨੂੰ ਗੁੱਸਾ ਆਉਣ ਤੋਂ ਬਾਅਦ ਉਸ ਤੋਂ ਪਹਿਲਾਂ ਕਿ ਉਹ ਉਹਨੂੰ ਕੁਛ ਕਹਿੰਦਾ ਜਾਂ ਕੁਛ ਕਰਦਾ, ਉਸ ਤੋਂ ਪਹਿਲਾਂ ਉਹਨਾਂ ਦੀ ਰੋਡ ਦੇ ਵਿੱਚ ਇੱਕ ਮੱਛੀ ਹੈ ਜਿਹੜੀ ਸ਼ਾਰਕ ਫਸ ਜਾਂਦੀ ਆ। ਉਹ ਉਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਉਲਝ ਜਾਂਦੇ ਆ। ਉਸ ਤੋਂ ਬਾਅਦ ਉਹ ਉੱਥੋਂ ਵਾਪਸ ਆ ਜਾਂਦੇ ਆ। ਜਿਹੜਾ ਡਿਲ ਹੁੰਦਾ, ਉਹ ਉਹਨਾਂ ਨੂੰ ਕਹਿੰਦਾ ਵੀ ਆਪਾਂ ਫਿਸ਼ਿੰਗ ਕਰਨ ਦੇ ਵਾਸਤੇ ਕੱਲ੍ਹ ਨੂੰ ਫੇਰ ਜਾਵਾਂਗੇ। ਅਤੇ ਇਸੇ ਸੰਨ ਦੇ ਵਿੱਚ ਜਿਹੜੀ ਕੈਰਨ ਹੁੰਦੀ ਆ, ਉਹਨੂੰ ਡਿਲ ਦੇ ਨਾਲ ਗੱਲ ਕਰਨ ਦਾ ਮੌਕਾ ਮਿਲ ਜਾਂਦਾ। ਉਹ ਕਹਿੰਦੀ ਵੀ ਹਜੇ ਵੀ ਮੇਰਾ ਆਫਰ ਆ ਜਿਹੜਾ ਚਾਲੂ ਆ, ਤੂੰ ਉਹਨੂੰ ਮਾਰ ਦੇ ਅਤੇ ਦਸ ਮਿਲੀਅਨ ਡਾਲਰ ਤੂੰ ਆਪਦੇ ਖਾਤੇ ਦੇ ਵਿੱਚ ਪਵਾ ਲਾ ਅਤੇ ਆਪਾਂ ਦੋਨੇ ਸੌਖੇ ਹੋ ਜਾਂਗੇ। ਅਤੇ ਉਸ ਤੋਂ ਬਾਅਦ ਜਿਹੜੀ ਕੈਰਨ ਹੁੰਦੀ ਆ, ਉਹ ਡਿਲ ਨੂੰ ਕਹਿੰਦੀ ਵੀ ਜਿਹੜਾ ਰੋਬਿਨ ਆ ਤੇਰਾ ਮੁੰਡਾ, ਉਹ ਵੀ ਇਹੀ ਗੱਲ ਚਾਹੁੰਦਾ। ਇਹਨਾਂ ਦੀਆਂ ਸਾਰੀਆਂ ਗੱਲਾਂ ਹੁੰਦੀਆਂ ਜਿਹੜੀਆਂ ਡਿਊਕ ਹੁੰਦਾ ਉਹ ਵੀ ਸੁਣ ਲੈਂਦਾ। ਉਹ ਉਹਦੇ ਜਾਣ ਤੋਂ ਬਾਅਦ ਡਿਲ ਨੂੰ ਪੁੱਛਦਾ ਵੀ ਇਹ ਬੰਦੇ ਕੌਣ ਆ, ਤੂੰ ਜਾਣਦਾ ਵੀ ਇਹਨਾਂ ਨੂੰ? ਉਹ ਕਹਿੰਦਾ ਵੀ ਮੈਂ ਜਾਣਦਾ, ਇਹ ਮੇਰੀ ਐਕਸ ਵਾਈਫ ਆ, ਪੁਰਾਣੀ ਪਤਨੀ। ਮੈਂ ਜਦੋਂ ਨੌਕਰੀ ਦੇ ਉੱਤੇ ਗਿਆ ਸੀਗਾ ਜੰਗ ਦੇ ਉੱਤੇ, ਮੇਰੇ ਵਾਪਸ ਆਉਣ ਤੋਂ ਪਹਿਲਾਂ ਇਹ ਜਿਹੜਾ ਫਰੈਂਕ ਆ ਉਹਦੇ ਨਾਲ ਚਲੀ ਗਈ ਸੀਗੀ। ਅਤੇ ਜਿਹੜਾ ਡਿਊਕ ਹੁੰਦਾ, ਉਹ ਡਿਲ ਨੂੰ ਕਹਿੰਦਾ ਵੀ ਕੁਝ ਵੀ ਹੋ ਜੇ ਤੈਨੂੰ ਕਿਸੇ ਨੂੰ ਮਾਰਨਾ ਨਹੀਂ ਚਾਹੀਦਾ। ਉਸ ਤੋਂ ਬਾਅਦ ਜਿਹੜਾ ਡਿਲ ਹੁੰਦਾ, ਉਹ ਆਪਣੀ ਪਤਨੀ ਜਿਹੜੀ ਕੈਰਨ ਹੁੰਦੀ ਆ ਉਹਨੂੰ ਮਿਲਦਾ। ਉੱਥੇ ਬਰਸਾਤ ਹੋ ਰਹੀ ਹੁੰਦੀ ਆ ਅਤੇ ਉਹ ਉਹਨੂੰ ਕਹਿੰਦਾ ਵੀ ਮੈਂ ਉਹਨੂੰ ਮਾਰਨ ਦੇ ਵਾਸਤੇ ਤਿਆਰ ਆ, ਪਰ ਉਹ ਸਾਰੀਆਂ ਚੀਜ਼ਾਂ ਪਿਆਰ ਪਿਆਰ ਦੇ ਵਿੱਚ ਨਹੀਂ ਸੀ ਕਰਦਾ, ਉਹਨੂੰ ਪੈਸੇ ਚਾਹੀਦੇ ਹੁੰਦੇ, ਇਸ ਕਰਕੇ ਉਹ ਇਹ ਆਫਰ ਆ ਜਿਹੜਾ ਐਕਸੈਪਟ ਕਰ ਲੈਂਦਾ ਹੁੰਦਾ। ਉਸ ਤੋਂ ਬਾਅਦ ਉੱਥੋਂ ਜਿਹੜਾ ਡੇਲਾ ਚੱਲਿਆ ਜਾਂਦਾ ਅਤੇ ਜਿਹੜਾ ਬੰਦਾ ਆਪਾਂ ਵਾਰੀ ਵਾਰੀ ਫਿਲਮ ਦੇ ਵਿੱਚ ਦੇਖਿਆ ਸੀਗਾ ਡਿਲ ਨੂੰ ਮਿਲਣ ਦੇ ਵਾਸਤੇ ਆਇਆ ਸੀਗਾ, ਉਹੀ ਬੰਦਾ ਫੇਰ ਡਿਲ ਦੇ ਕੋਲ ਉਹਨੂੰ ਮਿਲਣ ਦੇ ਵਾਸਤੇ ਆ ਜਾਂਦਾ ਅਤੇ ਉਹ ਦੋਨੇ ਮਿਲਦੇ ਨੇ। ਉਸ ਤੋਂ ਬਾਅਦ ਜਿਹੜਾ ਉਹ ਆਦਮੀ ਹੁੰਦਾ, ਉਹਦੇ ਕੋਲ ਇੱਕ ਡਿਵਾਈਸ ਹੁੰਦੀ ਆ। ਉਹ ਡਿਵਾਈਸ ਦੇ ਨਾਲ ਜਿਹੜਾ ਡਿਲ ਆ ਉਹ ਟੂਨਾ ਮਛਲੀ ਨੂੰ ਫੜ ਸਕਦਾ। ਉਹ ਮੱਛੀ ਨੂੰ ਫੜਨ ਦੇ ਵਾਸਤੇ ਉਹਦੀ ਲੋੜ ਆ ਅਤੇ ਉਹ ਕਹਿੰਦਾ ਵੀ ਮੈਂ ਤੈਨੂੰ ਫਰੀ ਦੇ ਵਿੱਚ ਦੇਊਂਗਾ, ਇਹੀ ਖੇਡ ਦੇ ਨਿਯਮ ਨੇ, ਮੈਂ ਹੀ ਖੇਡ ਦਾ ਨਿਯਮ ਆ। ਇਹ ਗੱਲ ਸੁਣ ਕੇ ਜਿਹੜਾ ਡਿਲ ਹੁੰਦਾ ਉਹਨੂੰ ਹੈਰਾਨੀ ਹੁੰਦੀ ਆ ਵੀ ਇਹ ਕੀ ਕਹੀ ਜਾਂਦਾ। ਉਸ ਤੋਂ ਬਾਅਦ ਜਿਹੜਾ ਡਿਲ ਹੁੰਦਾ ਉਹ ਉਹਨੂੰ ਧਮਕਾਉਣਾ ਸ਼ੁਰੂ ਕਰ ਦਿੰਦਾ ਵੀ ਦੱਸ ਓਏ ਕੌਣ ਆ ਤੂੰ। ਉਸ ਤੋਂ ਬਾਅਦ ਜਿਹੜਾ ਉਹ ਬੰਦਾ ਹੁੰਦਾ ਉਹ ਸਾਰੀਆਂ ਗੱਲਾਂ ਨੂੰ ਦੱਸਣਾ ਸ਼ੁਰੂ ਕਰਦਾ। ਉਹਦਾ ਨਾਂ ਹੁੰਦਾ ਰੀਡ। ਉਹ ਕਹਿੰਦਾ ਵੀ ਇਹ ਸਾਰਾ ਕੁਛ ਜਿਹੜਾ ਵੀ ਹੈਗਾ ਇਹ ਅਸਲੀ ਨਹੀਂ ਹੈਗਾ, ਇੱਥੇ ਕੋਈ ਵੀ ਬੰਦਾ ਮਰੂਗਾ ਨਹੀਂ, ਤੂੰ ਵੀ ਇਹਦੇ ਵਿੱਚ ਇੱਕ ਪਾਤਰ ਆ, ਇੱਕ ਕਰੈਕਟਰ ਆ ਅਤੇ ਤੂੰ ਟੂਨਾ ਮਛਲੀ ਨੂੰ ਫੜਨਾ ਹੈਗਾ। ਜਿਹੜਾ ਡਿਲ ਹੁੰਦਾ ਉਹਨੂੰ ਉਹਦੀਆਂ ਗੱਲਾਂ ਸਮਝ ਤਾਂ ਨਹੀਂ ਆਉਂਦੀਆਂ, ਪਰ ਉਹਨੂੰ ਵੀ ਇਸ ਜਗ੍ਹਾ ਦੇ ਬਾਰੇ ਕਿਤੇ ਨਾ ਕਿਤੇ ਕਈ ਵਾਰੀ ਸ਼ੱਕ ਹੋਣ ਲੱਗਦਾ ਸੀਗਾ। ਇੱਥੇ ਕੁਝ ਇਹੋ ਜਿਹੀਆਂ ਗੱਲਾਂ ਹੁੰਦੀਆਂ ਸੀਗੀਆਂ ਜਿਹੜੀਆਂ ਸੱਚ ਦੇ ਵਿੱਚ ਨਹੀਂ ਹੋ ਸਕਦੀਆਂ। ਉਸ ਤੋਂ ਬਾਅਦ ਜਿਹੜਾ ਡਿਲ ਹੁੰਦਾ ਉਹਦੇ ਗਲਮੇ 'ਚ ਹੱਥ ਪਾ ਲੈਂਦਾ, ਉਹਨੂੰ ਕੁੱਟਣ ਲੱਗ ਜਾਂਦਾ। ਫਿਰ ਉਹ ਦੱਸਦਾ ਵੀ ਸ਼ਾਇਦ ਤੇਰੇ ਮੁੰਡੇ ਨੇ ਇਹ ਸਾਰੀ ਗੇਮ ਆ ਜਿਹੜੀ ਡਿਜ਼ਾਈਨ ਕੀਤੀ ਆ, ਪਰ ਮੇਰੀ ਇਹ ਗੇਮ ਦੇ ਨਿਯਮ ਨੇ ਵੀ ਇੱਥੇ ਇਸ ਆਈਲੈਂਡ ਦੇ ਉੱਤੇ ਕੋਈ ਵੀ ਮਰੂਗਾ ਨਹੀਂ। ਪਰ ਹੁਣ ਕੁਝ ਦਿਨਾਂ ਤੋਂ ਇਸ ਗੇਮ ਦੇ ਵਿੱਚ ਕੁਝ ਗੜਬੜ ਚੱਲ ਰਹੀ ਆ। ਜਿਹੜਾ ਤੇਰਾ ਮੁੰਡਾ ਹੈਗਾ ਅਸਲ ਦੇ ਵਿੱਚ ਉਹ ਹੁਣ ਇਹ ਚਾਹੁਣ ਲੱਗ ਗਿਆ ਵੀ ਇੱਥੇ ਜਿਹੜਾ ਫਰੈਂਕ ਆ ਉਹਨੂੰ ਮਾਰ ਦਿੱਤਾ ਜਾਵੇ ਅਤੇ ਇਹ ਗੇਮਾਂ ਦੇ ਨਿਯਮ ਦੇ ਖਿਲਾਫ ਆ। ਅਤੇ ਜਿਹੜਾ ਉਹ ਰੀਡ ਹੁੰਦਾ ਉਹ ਕਹਿੰਦਾ ਵੀ ਹੁਣ ਇਹ ਨਹੀਂ ਪਤਾ ਜਿਹੜੇ ਬੰਦੇ ਨੇ ਗੇਮ ਬਣਾਈ ਆ ਉਹ ਇਸ ਗੇਮ ਦੇ ਜਿਹੜੇ ਨਿਯਮ ਆ ਉਹਨਾਂ ਨੂੰ ਚੇਂਜ ਕਾਹਤੋਂ ਕਰਦਾ ਗਾ। ਜਿਹੜਾ ਡਿਲ ਹੁੰਦਾ ਉਹਨੂੰ ਰੀਡ ਦੀਆਂ ਸਾਰੀਆਂ ਗੱਲਾਂ ਬਕਵਾਸ ਲੱਗਦੀਆਂ, ਉਹਨੂੰ ਐਂ ਲੱਗਦਾ ਵੀ ਐਵੇਂ ਭਕਾਈ ਮਾਰੀ ਜਾਂਦਾ, ਇਹਦੀ ਗੱਲ 'ਚ ਕੁਛ ਕੱਢਣ ਪਾਉਣ ਨੂੰ ਹੈ ਨਹੀਂ। ਉਸ ਤੋਂ ਬਾਅਦ ਅਗਲੇ ਦਿਨ ਜਦੋਂ ਉਹ ਉੱਠਦਾ, ਉਹ ਅਲਾਰਮ ਤੋਂ ਪਹਿਲਾਂ ਨਹੀਂ ਉੱਠ ਸਕਦਾ।
ਇੱਥੋਂ ਆਪਾਂ ਥੋੜ੍ਹਾ ਜਿਹਾ ਇਹ ਮਹਿਸੂਸ ਕਰ ਸਕਦੇ ਹਾਂ ਵੀ ਹੋ ਸਕਦਾ ਇਹ ਗੇਮ ਦੇ ਵਿੱਚ ਇਸੇ ਤਰ੍ਹਾਂ ਵੀ ਅਲਾਰਮ ਤੋਂ ਪਹਿਲਾਂ ਸਾਰਾ ਕੁਝ, ਕਹਿਣ ਤੋਂ ਭਾਵ ਵੀ ਗੇਮ ਦੇ ਹਿਸਾਬ ਦੇ ਨਾਲ ਹੀ ਹੋ ਰਿਹਾ, ਵੀ ਇਹ ਸੱਚ ਵੀ ਗੱਲ ਹੋ ਸਕਦੀ ਹੈ। ਤੇ ਉਸ ਸੁਬਾਹ ਉੱਠਣ ਤੋਂ ਬਾਅਦ ਜਿਹੜਾ ਡਿਲ ਹੁੰਦਾ, ਉਹਦੇ ਦਿਮਾਗ ਦੇ ਵਿੱਚ ਪੁਰਾਣੀਆਂ ਜਿਹੜੀਆਂ ਸਾਰੀਆਂ ਯਾਦਾਂ ਹੁੰਦੀਆਂ ਉਹ ਮਿਟ ਚੁੱਕੀਆਂ ਹੁੰਦੀਆਂ। ਉਹਦੇ ਦਿਮਾਗ ਦੇ ਵਿੱਚ ਸਿਰਫ ਇੱਕ ਹੀ ਗੱਲ ਸੁਣ ਰਹੀ ਹੁੰਦੀ ਆ ਵੀ ਟੂਣਾ ਮੱਛੀ ਨੂੰ ਫੜਨਾ, ਟੂਣਾ ਮੱਛੀ ਨੂੰ ਫੜਨਾ। ਉਸ ਤੋਂ ਬਾਅਦ ਉਹਨੂੰ ਕੁਝ ਵੀ ਸਮਝ ਨਹੀਂ ਆਉਂਦਾ, ਉਹ ਆਪਦੀ ਗੱਡੀ ਚੱਕਦਾ ਤੇ ਵਾਹਵਾ ਗਾਹਾਂ ਲੰਘ ਜਾਂਦਾ। ਉਦੋਂ ਬਾਅਦ ਉਹਨੂੰ ਇਹ ਮਹਿਸੂਸ ਹੁੰਦਾ ਵੀ ਉਹ ਆਪਣੇ ਆਪ ਦੇ ਨਾਲ ਹੀ ਗੱਲਾਂ ਕਰ ਰਿਹਾ ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਜਿਵੇਂ ਸੱਚ ਨਹੀਂ ਹੁੰਦੀਆਂ। ਉਸ ਤੋਂ ਬਾਅਦ ਡਾਇਨਾ ਦਾ ਮੁੰਡਾ ਸੈਮਸਨ ਉਹ ਡਿਲ ਦੇ ਕੋਲੇ ਆਉਂਦਾ ਤੇ ਉਹ ਕਹਿੰਦਾ ਵੀ ਮੈਂ ਤੇਰੇ ਨਾਲ ਕੰਮ ਕਰਨਾ ਚਾਹੁੰਦਾ, ਕੀ ਤੂੰ ਮੈਨੂੰ ਆਪਦੇ ਕੰਮ ਦੇ ਉੱਤੇ ਰੱਖੇਂਗਾ? ਜਿਹੜਾ ਡਿਲ ਹੁੰਦਾ ਉਹ ਕਹਿੰਦਾ ਵੀ ਜਦੋਂ ਇਹ ਗੇਮ ਤੋਂ ਮੈਂ ਤੈਨੂੰ ਮੰਗਿਆ ਸੀਗਾ ਉਦੋਂ ਤਾਂ ਇਹਨਾਂ ਨੇ ਮੈਨੂੰ ਤੈਨੂੰ ਦਿੱਤਾ ਨਹੀਂਗਾ ਤੇ ਹੁਣ ਇਹ ਤੈਨੂੰ ਮੈਨੂੰ ਸੌਂਪ ਰਹੇ ਨੇ, ਮੈਂ ਇਹ ਚੀਜ਼ ਨਹੀਂ ਕਰਨੀ। ਉਹ ਉੱਥੋਂ ਬੈਗ ਉਹਨੂੰ ਫੜਾ ਕੇ ਪਰੇ ਨੂੰ ਜਾਣ ਲੱਗ ਜਾਂਦਾ। ਉਸ ਤੋਂ ਬਾਅਦ ਜਿਹੜਾ ਡਿਲ ਹੁੰਦਾ ਉਹ ਉਸ ਬਾਰ ਦੇ ਵਿੱਚ ਜਾਂਦਾ ਤੇ ਉੱਥੇ ਜਿਹੜਾ ਬੰਦਾ ਹੁੰਦਾ ਬਾਰਟੈਂਡਰ, ਉਹਦੇ ਨਾਲ ਕਾਫੀ ਗੱਲਾਂ ਕਰਨ ਦੀ ਕੋਸ਼ਿਸ਼ ਕਰਦਾ, ਉਹ ਤੋਂ ਕਈ ਚੀਜ਼ਾਂ ਪਤਾ ਕਰਨ ਦੀ ਕੋਸ਼ਿਸ਼ ਕਰਦਾ, ਪਰ ਜਦੋਂ ਵੀ ਉਹ ਕੋਈ ਵੀ ਗੱਲ ਪੁੱਛਦਾ, ਜਿਹੜਾ ਗਾਂਹ ਵਾਲਾ ਬੰਦਾ ਹੁੰਦਾ ਉਹਦੀ ਗੱਲ ਨੂੰ ਘਕਾ ਦਿੰਦਾ, ਯਾਨੀ ਕਿ ਕੋਈ ਵੀ ਗੱਲ ਦੇ ਉੱਤੇ ਉਹ ਆਉਂਦਾ ਨਹੀਂ। ਉਸ ਤੋਂ ਬਾਅਦ ਉਹ ਇੱਕ ਫੋਨ ਕਰਦਾ ਤੇ ਉਹ ਰੀਡ ਦੇ ਬਾਰੇ ਪਤਾ ਕਰਦਾ ਵੀ ਉਹ ਬੰਦਾ ਅਸਲੀ ਵੀ ਹੈਗਾ ਜਾਂ ਫਿਰ ਉਹ ਵੀ ਗੇਮ ਦਾ ਹੀ ਇੱਕ ਪਾਤਰ ਆ। ਉਹਨੂੰ ਇਹ ਪਤਾ ਲੱਗਦਾ ਵੀ ਉਹ ਬੰਦਾ ਅਸਲ ਦੇ ਵਿੱਚ ਹੈਗਾ। ਤੇ ਉਸ ਤੋਂ ਬਾਅਦ ਜਿਹੜਾ ਡਿਲ ਹੁੰਦਾ ਦੁਬਾਰੇ ਉਸੇ ਬਾਰ ਦੇ ਵਿੱਚ ਜਾਂਦਾ, ਉਹ ਪੈਗ ਲਾਉਣਾ ਚਾਹੁੰਦਾ ਸੀਗਾ ਕਿਉਂਕਿ ਉਹ ਕਾਫੀ ਅੱਕ ਚੁੱਕਿਆ ਸੀਗਾ। ਜਿਹੜਾ ਉੱਥੋਂ ਦਾ ਬਾਰਟੈਂਡਰ ਹੁੰਦਾ ਉਹ ਡਿਲ ਨੂੰ ਫੇਰ ਉਹੀ ਗੱਲਾਂ ਕਹਿੰਦਾ, ਉਹ ਕਹਿੰਦਾ ਤੂੰ ਭੁੱਲ ਗਿਆ ਵੀ ਤੂੰ ਆਪਦੇ ਕੰਮ ਦੇ ਉੱਤੇ ਜਾਣਾ ਸੀਗਾ ਤੇ ਟੂਰਿਸਟਾਂ ਨੂੰ ਆਪਦੇ ਨਾਲ ਨਾ ਲੈ ਕੇ ਜਾਈਂ, ਉਹ ਬਾਹਲਾ ਤੰਗ ਕਰਦੇ ਨੇ, ਤੂੰ ਟੂਨਾ ਮਛਲੀ ਫੜਨੀ ਆ। ਯਾਨੀ ਕਿ ਇਹ ਗੇਮ ਦੇ ਵਿੱਚ ਸਾਰੀਆਂ ਚੀਜ਼ਾਂ ਉਹਨੂੰ ਇਹ ਰਿਮਾਈਂਡ ਕਰਾ ਰਹੀਆਂ ਸੀਗੀਆਂ, ਯਾਦ ਕਰਾ ਰਹੀਆਂ ਸੀਗੀਆਂ ਵੀ ਤੂੰ ਇੱਕ ਮੱਛੀ ਫੜਨੀ ਹੈ ਜਿਹੜੀ ਟੂਣਾ ਮੱਛੀ ਆ, ਹੋਰ ਤੂੰ ਇਸ ਗੇਮ ਦੇ ਵਿੱਚ ਕੁਝ ਵੀ ਨਹੀਂ ਕਰਨਾ। ਤੇ ਸਾਰੀਆਂ ਚੀਜ਼ਾਂ ਉਹਨੂੰ ਫਰੈਂਕ ਤੋਂ ਮਾਰਨ ਤੋਂ ਰੋਕ ਰਹੀਆਂ ਸੀਗੀਆਂ। ਉਸ ਤੋਂ ਬਾਅਦ ਦੂਜੇ ਪਾਸੇ ਅਸੀਂ ਕੈਰਨ ਨੂੰ ਦੇਖਦੇ ਹਾਂ, ਜਦੋਂ ਉਹਦੀ ਅੱਖ ਖੁੱਲ੍ਹਦੀ ਆ ਉੱਥੇ ਸਾਰਾ ਕੁਝ ਲਹੂ ਲੁਹਾਨ ਹੁੰਦਾ। ਜਿਹੜਾ ਉਹਦਾ ਪਤੀ ਫਰੈਂਕ ਹੁੰਦਾ, ਜਿਹੜਾ ਅਮੀਰ ਬੰਦਾ ਹੁੰਦਾ, ਉਹਨੂੰ ਛੇ ਸੱਤ ਬੰਦਿਆਂ ਨੇ ਰਾਤ ਨੂੰ ਮਿਲ ਕੇ ਮਾਰਿਆ ਹੁੰਦਾ। ਇਹ ਕੰਮ ਡਿਊਕ ਦਾ ਹੁੰਦਾ। ਉਸ ਤੋਂ ਬਾਅਦ ਸਾਨੂੰ ਡਿਊਕ ਆ ਜਿਹੜਾ ਉਹ ਡਿਲ ਦੇ ਕੋਲ ਜਾਂਦਾ ਦੀਂਦਾ ਤੇ ਉਹਨੂੰ ਉਹ ਕਹਿੰਦਾ ਵੀ ਜਿਹੜਾ ਕੁਛ ਮੈਨੂੰ ਤੇਰੇ ਵਾਸਤੇ ਚੰਗਾ ਲੱਗਿਆ ਮੈਂ ਉਹ ਕੀਤਾ। ਜਿਹੜਾ ਡਿਊਕ ਉਹਨੇ ਚਾਰ ਪੰਜ ਬੰਦਿਆਂ ਨੂੰ ਪੈਸੇ ਦੇ ਕੇ ਫਰੈਂਕ ਦੀ ਇਹ ਹਾਲਤ ਕਰਵਾਈ ਸੀਗੀ ਤਾਂ ਕਿ ਉਹ ਬੋਟ ਦੇ ਉੱਤੇ ਫਿਸ਼ਿੰਗ ਦੇ ਵਾਸਤੇ ਨਾ ਆ ਸਕੇ। ਜਿਹੜੀ ਉਹਦੀ ਪਤਨੀ ਕੈਰਨ ਹੁੰਦੀ ਆ ਉਹ ਜ਼ਖਮੀ ਹੋਣ ਦੇ ਬਾਵਜੂਦ ਵੀ ਜਿਹੜਾ ਫਰੈਂਕ ਉਹਦਾ ਪਤੀ ਹੁੰਦਾ, ਜਿਹੜਾ ਅਮੀਰ ਆਦਮੀ ਹੁੰਦਾ, ਉਹਨੂੰ ਮਨਾ ਲੈਂਦੀ ਆ ਉਸ ਬੋਟ ਦੇ ਉੱਤੇ ਜਾਣ ਦੇ ਵਾਸਤੇ। ਉਸ ਤੋਂ ਬਾਅਦ ਜਿਹੜਾ ਡਿਲ ਹੁੰਦਾ ਉਹ ਆਪਦੀ ਬੋਟ ਦੇ ਉੱਤੇ ਉੱਥੇ ਦੁਖੀ ਬੈਠਾ ਹੁੰਦਾ ਤੇ ਉੱਥੇ ਡਿਲ ਦੇ ਕੋਲੇ ਜਿਹੜਾ ਰੀਡ ਨਾਮ ਦਾ ਬੰਦਾ ਹੁੰਦਾ ਉਹ ਆ ਜਾਂਦਾ ਤੇ ਉਹ ਰੀਡ ਨੂੰ ਪੁੱਛਦਾ ਵੀ ਮੇਰੇ ਨਾਲ ਜ਼ਿੰਦਗੀ ਦੇ ਵਿੱਚ ਕੀ ਹੋ ਰਿਹਾ, ਮੈਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ, ਕੀ ਮੈਂ ਪਾਗਲ ਹੋ ਚੁੱਕਿਆ? ਜਿਹੜਾ ਰੀਡ ਹੁੰਦਾ ਇਹ ਤਾਂ ਕਹਿੰਦਾ ਮੈਨੂੰ ਵੀ ਨਹੀਂ ਪਤਾ ਵੀ ਤੂੰ ਪਾਗਲ ਹੋ ਗਿਆ ਜਾਂ ਫਿਰ ਨਹੀਂ। ਉਹ ਕਹਿੰਦਾ ਆਪਾਂ ਕੁਝ ਲੋਕਾਂ ਦਾ ਸੁਪਨਾ, ਜਿਹੜੇ ਲੋਕਾਂ ਨੇ ਆਪਾਂ ਨੂੰ ਬਣਾਇਆ, ਤੇ ਉਹ ਕਹਿੰਦਾ ਤੂੰ ਜਾਣਦਾ ਵੀ ਆਪਾਂ ਨੂੰ ਕਿਹੜੇ ਬੰਦੇ ਨੇ ਬਣਾਇਆ ਤੇ ਆਪਾਂ ਗੇਮ ਦੇ ਵਿੱਚ ਇੱਕ ਪਾਤਰ ਹਾਂ। ਉਹ ਕਹਿੰਦਾ ਵੀ ਮੈਨੂੰ ਪਤਾ ਵੀ ਸ਼ਾਇਦ ਇਹ ਗੇਮ ਪੈਟਰਿਕ ਨੇ ਬਣਾਈ ਆ। ਉਹ ਇੱਕ ਅੰਧੇਰੇ ਕਮਰੇ ਦੇ ਵਿੱਚ ਕੰਪਿਊਟਰ ਦੇ ਮੂਹਰੇ ਸਾਰਾ ਦਿਨ ਬੈਠਾ ਰਹਿੰਦਾ ਤੇ ਉਹਨੇ ਇਹ ਗੇਮ ਬਣਾਈ ਆ। ਉਹਦਾ ਜਿਹੜਾ ਸੌਤੇਲਾ ਬਾਪ ਆ ਉਹਨੂੰ ਵਾਹਵਾ ਕੁੱਟਦਾ ਗਾ, ਉਹ ਇਹ ਗੇਮ ਦੇ ਜ਼ਰੀਏ ਉਹਨੂੰ ਮਾਰ ਕੇ ਇਨਸਾਫ ਕਰਨਾ ਚਾਹੁੰਦਾ ਤੇ ਉਹ ਮੈਥੋਂ ਇਹ ਉਮੀਦ ਕਰਦਾ ਵੀ ਮੈਂ ਉਹਦਾ ਪੁਰਾਣਾ ਬਾਪ ਉਹਨੂੰ ਇਨਸਾਫ ਦਿਵਾਊਂਗਾ ਤੇ ਜਿਹੜਾ ਫਰੈਂਕ ਹੁੰਦਾ ਉਹਨੂੰ ਮਾਰ ਦਿਊਂਗਾ।
ਤੇ ਉਸ ਤੋਂ ਬਾਅਦ ਜਿਹੜਾ ਰੀਡ ਹੁੰਦਾ, ਉਹ ਡਿਲ ਨੂੰ ਕਹਿੰਦਾ ਵੀ ਜੇ ਤੂੰ ਇਹ ਚਾਹੁੰਨਾ ਵੀ ਤੂੰ ਫਰੈਂਕ ਨੂੰ ਮਾਰੇਗਾ। ਡਿਲ ਕਹਿੰਦਾ ਵੀ ਮੈਂ ਤਾਂ ਉਹਨੂੰ ਮਾਰ ਕੇ ਹੀ ਰਹੂੰਗਾ, ਕੁਛ ਵੀ ਹੋ ਜਾਵੇ, ਕਹਿੰਦਾ ਮੈਂ ਉਸ ਬੱਚੇ ਨੂੰ ਇਨਸਾਫ ਦੇਊਂਗਾ। ਰੀਡ ਕਹਿੰਦਾ ਵੀ ਮੈਂ ਤੇਰੇ ਵਾਸਤੇ ਇਸ ਗੇਮ ਦੇ ਜਿਹੜੇ ਨਿਯਮ ਆ ਉਹਨਾਂ ਨੂੰ ਤੋੜ ਦੇਊਂਗਾ, ਫਿਰ ਦੇਖੀ ਜਾਊ ਜਿਹੜਾ ਕੁਛ ਹੁੰਦਾ, ਆਪਾਂ ਸਾਡੀ ਗੇਮ ਦੇ ਨਿਰਮਾਤਾ ਦੇ ਹਿਸਾਬ ਨਾਲ ਚੱਲਾਂਗੇ। ਜਦੋਂ ਉਹੀ ਇਹ ਚਾਹੁੰਦਾ ਵੀ ਇਸ ਗੇਮ ਦੇ ਜਿਹੜੇ ਰੂਲ ਆ ਉਹ ਟੁੱਟ ਜਾਣ ਤਾਂ ਆਪਾਂ ਨੂੰ ਤੋੜ ਦੇਣੇ ਚਾਹੀਦੇ ਆ। ਉਸ ਤੋਂ ਬਾਅਦ ਜਿਹੜਾ ਡਿਲ ਹੁੰਦਾ ਉਹ ਆਪਣੀ ਬੋਟ ਦੇ ਵਿੱਚ ਜਾਂਦਾ ਤੇ ਉਹਦੇ ਉਹ ਫਰੈਂਕ ਨੂੰ ਮਾਰਨ ਲੱਗਿਆ ਸੀਗਾ। ਜਿਹੜਾ ਪੈਟਰਿਕ ਹੁੰਦਾ, ਜਿਹਨੇ ਗੇਮ ਬਣਾਈ ਸੀਗੀ, ਉਹਨੇ ਇਹ ਗੇਮ ਆਪਦੇ ਪਿਓ ਦੇ ਟੌਰਚਰ ਤੋਂ ਤੰਗ ਹੋ ਕੇ ਬਣਾਈ ਸੀਗੀ। ਉਹ ਇਸ ਗੇਮ ਦੇ ਵਿੱਚ ਆਪਦੇ ਅਸਲੀ ਪਿਓ ਦੇ ਨਾਲ ਸਮਾਂ ਬਤੀਤ ਕਰਨਾ ਚਾਹੁੰਦਾ ਹੁੰਦਾ। ਤੇ ਜਿਹੜਾ ਉਹਦਾ ਸੌਤੇਲਾ ਪਿਓ ਆ, ਇਹਨਾਂ ਸਾਰੀਆਂ ਚੀਜ਼ਾਂ ਦੇ ਦੌਰਾਨ ਉਹ ਉਹਦੇ ਉੱਤੇ ਕਾਫੀ ਟੌਰਚਰ ਕਰਦਾ ਹੁੰਦਾ। ਇਸ ਕਰਕੇ ਜਿਹੜਾ ਉਹ ਪੈਟਰਿਕ ਜਿਹੜਾ ਮੁੰਡਾ ਹੁੰਦਾ, ਉਹ ਆਪਦੇ ਦਿਲ ਦੇ ਵਿੱਚ ਇਹ ਭਾਵਨਾ ਪੈਦਾ ਕਰਨ ਲੱਗ ਜਾਂਦਾ, ਉਹਦੇ ਮਨ ਦੇ ਵਿੱਚ ਇਹ ਭਾਵਨਾ ਪੈਦਾ ਹੋਣ ਲੱਗ ਜਾਂਦੀ ਆ ਵੀ ਫਰੈਂਕ ਨੂੰ ਮਾਰ ਦਿੱਤਾ ਜਾਊਗਾ। ਤੇ ਉਹਨੇ ਇਸ ਗੇਮ ਦੇ ਵਿੱਚ ਇਹੋ ਜਿਹੇ ਨਿਯਮ ਜਾਣ ਕੇ ਬਣਾਏ ਸੀਗੇ ਵੀ ਜਿਹੜਾ ਡਿਲ ਸੀਗਾ, ਇਹਦਾ ਅਸਲੀ ਪਿਤਾ, ਉਹ ਇਸ ਗੇਮ ਦੇ ਵਿੱਚ ਆਪਦੀ ਮਰਜ਼ੀ ਦੇ ਨਾਲ ਸੋਚ ਸਕਦਾ ਸੀਗਾ, ਕਿਉਂਕਿ ਇਹ ਇਹ ਚਾਹੁੰਦਾ ਸੀਗਾ ਵੀ ਸਾਰੀ ਗੱਲ ਮੇਰੇ ਇਕੱਲੇ ਦੇ ਉੱਤੇ ਨਾ ਆਵੇ, ਵੀ ਮੈਨੂੰ ਕੋਈ ਨਾ ਕੋਈ ਸੰਕੇਤ ਮਿਲ ਜੇ ਵੀ ਜਿਹੜਾ ਫਰੈਂਕ ਆ ਉਹਨੂੰ ਮਾਰਨਾ ਜਾਇਜ਼ ਆ, ਉਹਨੂੰ ਮਾਰਨਾ ਗਲਤ ਨਹੀਂ ਹੈਗਾ। ਇਸ ਕਰਕੇ ਇਹਨੇ ਇਸ ਗੇਮ ਦੇ ਵਿੱਚ ਜਿਹੜਾ ਡਿਲ ਹੁੰਦਾ ਉਹਨੂੰ ਸੋਚਣ ਦੀ ਜਿਹੜੀ ਆਗਿਆ ਉਹ ਦੇ ਦਿੱਤੀ ਸੀਗੀ। ਜਿਹੜਾ ਪੈਟਰਿਕ ਸੀਗਾ, ਉਹ ਇਹ ਚਾਹੁੰਦਾ ਸੀਗਾ ਜਿਹੜਾ ਡਿਲ ਆ ਉਹ ਆਪਦੇ ਦਿਲ ਦੀ ਸੁਣੇ। ਤੇ ਉਸ ਤੋਂ ਬਾਅਦ ਜਿਹੜਾ ਡਿਲ ਹੁੰਦਾ ਉਹਦੀ ਸੋਚ ਉੱਥੇ ਬਦਲਣ ਲੱਗ ਗਈ ਸੀਗੀ। ਜਿਹੜੀ ਉਹਨੇ ਗੇਮ ਬਣਾਈ ਸੀਗੀ, ਗੇਮ ਦੇ ਵਿੱਚ ਸਾਰਿਆਂ ਨੇ ਬਹੁਤ ਜ਼ੋਰ ਲਾ ਲਿਆ ਵੀ ਉਹ ਉੱਥੇ ਕਿਸੇ ਨੂੰ ਵੀ ਨਾ ਮਾਰੇ, ਗੇਮ ਦਾ ਜਿਹੜਾ ਕੋਈ ਵੀ ਨਿਯਮ ਆ ਉਹਨੂੰ ਨਾ ਤੋੜੇ। ਪਰ ਹੁਣ ਜਿਹੜੀ ਉਹਦੀ ਸੋਚ ਆ ਉਹ ਬਦਲ ਰਹੀ ਸੀਗੀ। ਉਸ ਤੋਂ ਬਾਅਦ ਉਹ ਕਿਸ਼ਤੀ ਦੇ ਵਿੱਚ ਸਮੁੰਦਰ ਦੇ ਵਿੱਚ ਨਿਕਲ ਜਾਂਦੇ ਆ। ਜਿਹੜਾ ਫਰੈਂਕ ਹੁੰਦਾ ਉਹਦੀ ਹਾਲਤ ਪਹਿਲਾਂ ਹੀ ਖਰਾਬ ਸੀਗੀ। ਜਿਹੜੀ ਕੈਰਨ ਹੁੰਦੀ ਆ ਉਹਦੀ ਘਰ ਵਾਲੀ, ਉਹਨੇ ਉਹਨੂੰ ਪਹਿਲਾਂ ਹੀ ਨਸ਼ੇ ਦੇ ਵਿੱਚ ਰੱਖਿਆ ਹੁੰਦਾ। ਉਸ ਤੋਂ ਬਾਅਦ ਉੱਥੇ ਜਿਹੜਾ ਸੈਮਸਨ ਇੱਕ ਮੁੰਡਾ ਮਿਲਿਆ ਸੀਗਾ ਦਿਲ ਨੂੰ, ਉਹ ਵੀ ਇਹਨਾਂ ਦੀ ਬੋਟ ਦੇ ਉੱਤੇ ਹੁੰਦਾ। ਹੁਣ ਉਹ ਇਹਨਾਂ ਦਾ ਜਿਹੜਾ ਸਾਰਾ ਪਲਾਨ ਆ ਉਸ ਨੂੰ ਵਿਗਾੜ ਸਕਦਾ। ਇਸ ਤੋਂ ਬਾਅਦ ਇਹ ਕੋਈ ਸੋਚਣ ਲੱਗ ਜਾਂਦੇ ਨੇ। ਉਸ ਤੋਂ ਬਾਅਦ ਜਿਹੜਾ ਡਿਲ ਹੁੰਦਾ ਉਹ ਫਰੈਂਕ ਨੂੰ ਉੱਥੇ ਮਾਰ ਦਿੰਦਾ, ਉਹ ਉਹਨੂੰ ਰਾਡ ਫੜਾ ਦਿੰਦਾ। ਉਸ ਰੋਡ ਦੇ ਵਿੱਚ ਇੱਕ ਵੱਡੀ ਜਿਹੜੀ ਸ਼ਾਰਕ ਹੁੰਦੀ ਆ ਉਹ ਫਸ ਜਾਂਦੀ ਆ। ਉਸ ਤੋਂ ਬਾਅਦ ਉਹ ਸਮੁੰਦਰ ਦੇ ਵਿੱਚ ਚਲਿਆ ਜਾਂਦਾ ਤੇ ਉਹਦੀ ਮੌਤ ਹੋ ਜਾਂਦੀ ਆ। ਉਸ ਤੋਂ ਬਾਅਦ ਸਾਨੂੰ ਇਹ ਦਿਖਾਈ ਦਿੰਦਾ ਵੀ ਅਸਲ ਦੇ ਵਿੱਚ ਇੱਥੇ ਕੁਝ ਵੀ ਨਹੀਂ ਹੁੰਦਾ। ਜਿਹੜਾ ਪੈਟਰਿਕ ਹੁੰਦਾ, ਇਹ ਸਭ ਕੁਝ ਉਹਦੇ ਖਿਆਲ ਹੁੰਦੇ ਨੇ। ਉਹ ਆਪਦੇ ਪਿਓ ਨੂੰ ਸੱਚਮੁੱਚ ਦੇ ਵਿੱਚ ਬਾਥਰੂਮ ਦੇ ਵਿੱਚ ਮਾਰ ਦਿੰਦਾ ਤੇ ਅਸੀਂ ਇਸ ਫਿਲਮ ਦੇ ਵਿੱਚ ਉਸ ਦੇ ਸਾਰੇ ਖਿਆਲ ਦੇਖ ਰਹੇ ਹੁੰਦੇ ਹਾਂ, ਨਾ ਕਿ ਅਸਲੀਅਤ। ਉਸ ਤੋਂ ਬਾਅਦ ਜਿਹੜੀ ਕੈਰਨ ਹੁੰਦੀ ਆ ਉਹ ਡਿਲ ਨੂੰ ਮਿਲਦੀ ਆ ਤੇ ਉਹ ਕਹਿੰਦੀ ਆ ਵੀ ਤੂੰ ਵਾਅਦਾ ਕੀਤਾ ਵੀ ਤੂੰ ਪੈਟਰਿਕ ਨੂੰ ਅਪਣਾ ਲਏਗਾ। ਉਹਨੇ ਇਹ ਗੱਲ ਕਹੀ ਵੀ ਹੁੰਦੀ ਆ ਉੱਥੇ। ਜਿਹੜਾ ਡਿਲ ਹੁੰਦਾ ਇਹ ਜਾਣਦਾ ਹੁੰਦਾ ਵੀ ਇਹ ਇੱਕ ਗੇਮ ਆ। ਉਸ ਤੋਂ ਬਾਅਦ ਜਿਹੜੀ ਕੈਰਨ ਹੁੰਦੀ ਉਹ ਕਹਿੰਦੀ ਵੀ ਇੱਕ ਦਿਨ ਤੂੰ ਉਹਨੂੰ ਜ਼ਰੂਰ ਮਿਲੇਗਾ। ਉਸ ਤੋਂ ਬਾਅਦ ਉਹ ਉੱਥੋਂ ਗਾਇਬ ਹੋ ਜਾਂਦੀ ਆ। ਉਸ ਤੋਂ ਬਾਅਦ ਉੱਥੇ ਜਿਹੜਾ ਡਿਲ ਹੁੰਦਾ ਉਹਨੂੰ ਇੱਕ ਫੋਨ ਆਉਂਦਾ ਤੇ ਉਸ ਫੋਨ ਦੇ ਉੱਤੇ ਜਿਹੜਾ ਪੈਟਰਿਕ ਹੁੰਦਾ, ਡਿਲ ਦਾ ਮੁੰਡਾ ਹੁੰਦਾ ਦੂਜੇ ਪਾਸੇ, ਉਹ ਉਸ ਦੀ ਆਵਾਜ਼ ਨੂੰ ਸੁਣ ਕੇ ਬਹੁਤ ਖੁਸ਼ੀ ਮਹਿਸੂਸ ਕਰਦਾ ਤੇ ਉਹ ਕਹਿੰਦਾ ਵੀ ਮੈਂ ਆਪਦੀ ਗੇਮ ਦੇ ਵਿੱਚ ਕੁਝ ਅਜਿਹੇ ਜਿਹੇ ਬਦਲਾਅ ਕਰੂੰਗਾ ਵੀ ਮੈਂ ਤੈਨੂੰ ਸੱਚਮੁੱਚ ਦੇ ਵਿੱਚ ਮਿਲ ਸਕਾਂ। ਇਹ ਗੱਲ ਸੁਣ ਕੇ ਜਿਹੜਾ ਡਿਲ ਹੁੰਦਾ ਉਹ ਕਾਫੀ ਖੁਸ਼ ਹੋ ਜਾਂਦਾ। ਉਸ ਤੋਂ ਬਾਅਦ ਜਿਹੜਾ ਪੈਟਰਿਕ ਹੁੰਦਾ ਉਹਨੂੰ ਮਾਨਸਿਕ ਹਸਪਤਾਲ ਭੇਜ ਦਿੱਤਾ ਜਾਂਦਾ ਉਸਦੇ ਇਲਾਜ ਦੇ ਵਾਸਤੇ ਤੇ ਉਹ ਆਪਦੇ ਪਿਓ ਨੂੰ ਕਹਿੰਦਾ ਵੀ ਮੈਂ ਕੁਝ ਬਾਹਲਾ ਜ਼ਿਆਦਾ ਗਲਤ ਕਰਤਾ। ਜਿਹੜਾ ਡਿਲ ਹੁੰਦਾ ਉਹ ਉਹਨੂੰ ਸਮਝਾਉਂਦਾ ਵੀ ਤੂੰ ਕੁਝ ਵੀ ਗਲਤ ਵਾਸਤੇ ਨਹੀਂ ਕੀਤਾ, ਤੂੰ ਸਾਰਾ ਕੁਝ ਚੰਗਾ ਕਰਨ ਵਾਸਤੇ ਕੁਝ ਕੀਤਾ, ਤੂੰ ਘਬਰਾ ਨਾ। ਉਸ ਤੋਂ ਬਾਅਦ ਅਸੀਂ ਸਾਰੇ ਦੇਖਦੇ ਹਾਂ ਵੀ ਅਚਾਨਕ ਗੇਮ ਦੇ ਵਿੱਚ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਉਹ ਬਦਲਣ ਲੱਗ ਜਾਂਦੀਆਂ। ਜਿਹੜਾ ਪੈਟਰਿਕ ਹੁੰਦਾ ਉਹ ਗੇਮ ਦੇ ਵਿੱਚ ਹੁੰਦਾ, ਉਹ ਭੱਜ ਕੇ ਆਪਦੇ ਪਿਓ ਡਿਲ ਦੇ ਕੋਲੇ ਆ ਰਿਹਾ ਹੁੰਦਾ। ਉਹ ਗੇਮ ਦੇ ਵਿੱਚ ਹੀ ਚਾਹੇ ਮਿਲ ਗਏ, ਪਰ ਉਹ ਅਸਲ ਦੇ ਵਿੱਚ ਮਿਲ ਤਾਂ ਗਏ ਤੇ ਉਹ ਦੋਨੇ ਇੱਕ ਦੂਜੇ ਨੂੰ ਜੱਫੀ ਪਾ ਕੇ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰਦੇ ਨੇ। ਤੇ ਉਸ ਤੋਂ ਬਾਅਦ ਜਿਹੜੀ ਇਹ ਫਿਲਮ ਹੁੰਦੀ ਆ ਖਤਮ ਹੋ ਜਾਂਦੀ ਆ। ਜਿਹੜੇ ਲੋਕਾਂ ਦੇ ਪਿਓ ਨਹੀਂ ਹੁੰਦੇ ਉਹ ਇਹ ਚੀਜ਼ ਨੂੰ ਸਮਝ ਸਕਦੇ ਆ, ਇੱਕ ਬੱਚੇ ਨੂੰ ਆਪਦੇ ਪਿਤਾ ਤੋਂ ਬਿਨਾਂ ਬਹੁਤ ਜ਼ਿਆਦਾ ਕਮੀਆਂ ਮਹਿਸੂਸ ਹੁੰਦੀਆਂ। ਤਾਂ ਤੁਹਾਨੂੰ ਕਿੱਦਾਂ ਲੱਗੀ ਅੱਜ ਦੀ ਇਹ ਮੂਵੀ? ਸਪੋਰਟ ਕਰਨ ਦੇ ਵਾਸਤੇ ਧੰਨਵਾਦ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਸ਼ੇਅਰ ਵੀ ਕਰ ਸਕਦੇ ਹੋ, ਲਾਈਕ ਵੀ ਕਰ ਸਕਦੇ ਹੋ। ਧੰਨਵਾਦ।